ਦੇਸੀ ਚੂਚਾ ਜਿੰਨੇ ਲੋੜ ਹੈ, ਵੱਡਾ ਚੂਚਾ, ਕੱਲੀ ਮੁਰਗੀ ਜੇ ਇਹਦੇ 'ਚ ਮੁਰਗੀ ਜ਼ਿਆਦਾ ਹੈ, ਮੁਰਗੀ ਜ਼ਿਆਦਾ ਇਹਦੇ 'ਚ ਲੈ ਸਕਦੇ ਹੋ ਜੀ। ਹਾਂਜੀ, Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਚੂਚਾ ਜਿੰਨੀ ਵੀ ਲੋੜ ਹੈ ਤੁਸੀਂ ਲੈ ਸਕਦੇ ਹੋ। ਵੱਡਾ ਚੂਚਾ ਇਸ ਟਾਈਮ ਆਪਣੇ ਕੋਲੇ ਬਾਈ ਜੀ। ਮੈਂ ਪਿੰਡ ਹੇੜੀ ਕੇ ਹੈ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਠੀਕ ਹੈ ਜੀ। ਤੇ ਵੱਡਾ ਚੂਚਾ, ਪਹੁੰਚ ਚਾਹੀਦੀ ਹੈ, ਪਹੁੰਚ ਵੀ ਹੋ ਜੂਗੀ ਜੀ। ਤੇ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਇਹਦੇ 'ਚ ਮੁਰਗੀ ਜ਼ਿਆਦਾ ਹੈ ਜੀ, ਮੁਰਗੀ ਇਹਦੇ ਵਿੱਚ ਜ਼ਿਆਦਾ ਹੈਗੀ ਹੈ। ਤੇ ਬਹੁਤ ਵਧੀਆ ਚੂਚਾ, ਵੱਡਾ ਚੂਚਾ ਹੈ ਸਾਡੇ ਕੋਲੇ। ਮੈਂ ਤੁਹਾਨੂੰ ਦਿਖਾ ਦਿੰਨਾ, ਵੈਸੇ ਵੀ ਦਿਖਾ ਦਿਆਂਗੇ। ਤੇ ਬਾਕੀ ਅੱਜ ਦੋ ਚਾਰ ਗੱਲਾਂ ਕਰਨੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਬਾਕੀ ਜਿਨ੍ਹਾਂ ਨੇ ਦੇਸੀ ਚੂਚਾ, ਵੱਡਾ ਚੂਚਾ ਖਰੀਦਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। 9814586919 ਸਾਡਾ ਫੋਨ ਨੰਬਰ ਹੈ। ਤੇ ਵਧੀਆ ਚੂਚਾ, RIR ਚੂਚਾ ਤੇ ਬਲੈਕ ਐਸਟਰਲੋਪ, ਵੱਡਾ ਚੂਚਾ ਸਾਡੇ ਕੋਲੇ, ਮੁਰਗੀ ਜ਼ਿਆਦਾ ਹੈ ਬਸ ਇਹਦੇ 'ਚ, ਇਹ ਮੰਨ ਲਓ। ਠੀਕ ਹੈ ਜੀ, ਸਾਂਟੀ ਕੀਤਾ ਹੈ ਜੀ। ਇਹ ਮੈਂ ਨਾ ਸਿੱਧਾ ਕੈਮਰਾ ਤੁਹਾਨੂੰ ਸਿੱਧੇ ਦਿਖਾ ਰਿਹਾ। ਵੱਡਾ ਚੂਚਾ, ਬਹੁਤ ਹੀ ਸ਼ਾਨਦਾਰ ਚੂਚਾ ਤੁਹਾਨੂੰ ਸਾਡੇ ਕੋਲੋਂ ਮਿਲ ਜੂਗਾ। ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਰੀਡ। ਠੀਕ ਹੈ ਜੀ। ਤੇ ਜਿੰਨੀ ਵੀ ਲੋੜ ਹੈ ਉਨਾ ਤੁਹਾਨੂੰ ਮਿਲ ਜੂਗਾ। ਮੈਂ ਕੋਈ ਕੈਮਰਾ ਇਦਾਂ ਇਦਾਂ ਤੇਜ਼ ਕਰਕੇ ਨਹੀਂ ਲਗਾਉਂਦਾ, ਮੈਂ ਤੁਹਾਨੂੰ ਸਾਫ਼ ਵੀਡੀਓ ਦਿਖਾ ਰਿਹਾ। ਦੇਖੋ, ਵੱਡਾ ਚੂਚਾ ਜਿੰਨਾ ਲੋੜ ਹੈ, ਜਿੰਨੀ ਲੋੜ ਹੈ ਤੁਹਾਨੂੰ ਮਿਲ ਜੂਗਾ ਜੀ। ਛਾਲਾਂ ਮਾਰਦਾ, ਦੇਖੋ ਫੱਟੀਆਂ ਕਿੰਨੀਆਂ ਉੱਚੀਆਂ ਲਾਈਆਂ ਨੇ, ਇਹਨਾਂ ਦੇ ਉੱਪਰ ਵੀ ਚੜ ਜਾਂਦਾ ਹੈ। ਤੇ ਪਿਓਰ ਬਰੀਡ ਤੁਹਾਨੂੰ ਮਿਲ ਜੂ ਹੇੜੀ ਕੇ ਪਿੰਡ। ਤੇ ਅੱਗੇ ਆਪਾਂ ਇੱਕ ਦੋ ਗੱਲਾਂ ਕਰਨੀਆਂ ਨੇ ਬਾਈ ਜੀ, ਜਾਣਕਾਰੀਆਂ ਦੇਣੀਆਂ ਨੇ ਤੁਹਾਨੂੰ। ਇੱਕ ਤਾਂ ਬੇਨਤੀ ਹੈ ਵੀ ਵਾਇਰਸ ਬਹੁਤ ਚੱਲ ਰਿਹਾ ਹੈ, ਜਿਨ੍ਹਾਂ ਕੋਲੇ ਚੂਚਾ ਗਿਆ ਹੋਇਆ ਉਹ ਧਿਆਨ ਰੱਖਣ, ਠੀਕ ਹੈ ਜੀ। ਕਲੀ ਪਾ ਕੇ ਰੱਖਣ। ਬਾਹਰੋਂ ਆਉਣ ਵਾਲੇ ਵੀਰਾਂ ਨੂੰ ਮਤਲਬ ਸ਼ੈੱਡ ਦੇ ਨੇੜੇ ਨਾ ਕਿਸੇ ਨੂੰ ਵੀ ਅਣਜਾਣ ਬੰਦੇ ਨੂੰ ਜਾਣ ਦਿਓ। ਤੇ ਬਾਕੀ ਦੇਖੋ, ਇੱਕ ਗੱਲ ਇਹ ਹੈ ਵੀ ਨਾ ਇਹਨਾਂ ਨੂੰ ਜਿਵੇਂ ਹੁਣ ਗਰਮੀ ਜ਼ਿਆਦਾ ਹੁੰਦੀ ਹੈ ਤਾਂ ਨਮਕ ਵਾਲਾ ਪਾਣੀ ਦੇਣਾ ਵੀ ਬਹੁਤ ਜ਼ਰੂਰੀ ਹੈ ਜੀ ਦੇਸੀ ਚੂਚੇ ਨੂੰ। ਜਦੋਂ ਇਹ ਹੌਂਕਦਾ ਹੁੰਦਾ ਨਾ, ਮੂੰਹ ਅੱਡ ਕੇ ਸਾਹ ਲੈਂਦਾ, ਉਹਦੇ ਉਸ ਪੋਜੀਸ਼ਨ 'ਚ ਇਹਨੂੰ ਨਮਕ ਵਾਲਾ ਪਾਣੀ ਹੈ, ਮੰਨ ਲਓ 10 ਦਿਨ ਬਾਅਦ 2 ਚਮਚੇ 5-7 ਲੀਟਰ ਪਾਣੀ 'ਚ 100 ਚੂਚੇ ਨੂੰ ਘੋਲ ਕੇ ਦੇ ਦਿਓ ਨਮਕ ਵਾਲਾ ਪਾਣੀ, ਠੀਕ ਹੈ ਜੀ। ਵੱਡਾ ਚੂਚਾ ਦੇਖੋ, ਤੇ ਸਾਰਾ ਹੀ ਵੱਡਾ ਚੂਚਾ ਇਹ ਜੀ, ਮਿਲ ਜੂਗਾ ਤੁਹਾਨੂੰ। ਤੇ ਨਮਕ ਵਾਲਾ ਪਾਣੀ ਦੇ ਦਿਓ ਜੀ। ਤੇ ਉਸ ਤੋਂ ਇਲਾਵਾ ਤੁਸੀਂ ਇਹਨਾਂ ਨੂੰ ਦੇਣ ਹੋਰ ਜਿਵੇਂ ਸਪਰੇਅ ਵੀ ਕਰਦੇ ਰਹੋ ਜੀ।
ਸਪਰੇਅ ਜਿਹੜੀ ਜਿਵੇਂ B904 ਹੋ ਗਈ ਜਾਂ ਹੋਰ ਵੀ ਮਾਰਕੀਟ 'ਚ ਆਉਂਦੀਆਂ ਨੇ, ਉਹ ਦੇ ਸਕਦੇ ਹੋ ਤੁਸੀਂ। ਇਹਨਾਂ ਨੂੰ ਪੀਣ ਲਈ ਵੀ ਆਉਂਦੀਆਂ ਨੇ, ਉਹ ਵੀ ਦੇ ਸਕਦੇ ਹੋ ਤੇ ਤੁਸੀਂ ਸਪਰੇਅ ਵੀ ਕਰ ਸਕਦੇ ਹੋ। ਸਪਰੇਅ ਕਿਵੇਂ ਕਰਨੀ ਹੈ? ਇਹਨਾਂ ਦੇ ਉੱਪਰ ਜੇ ਥੋੜ੍ਹੀ ਬਹੁਤੀ ਪੈ ਜੂ, ਕੁਛ ਨਹੀਂ ਹੁੰਦਾ ਜੀ, ਪਰ ਜਾਣ ਬੁੱਝ ਕੇ ਨਹੀਂ ਪਾਉਣੀ। ਤੇ ਫੀਡ 'ਤੇ ਪੈ ਜੂਗੀ, ਭਾਂਡੇ ਜਿਹੜੇ ਪੈ ਜੂਗੀ ਉਹਨਾਂ 'ਤੇ, ਫਿਰ ਵੀ ਕੋਈ ਗੱਲ ਨਹੀਂ ਹੈਗੀ। ਤੇ ਸਪਰੇਅ ਕਰੋ ਜੀ ਸਮਾਰ ਕੇ ਫਾਰਮ ਦੇ ਅੰਦਰ ਬਾਹਰ। ਤੇ ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜਾ ਪਾਣੀ ਹੈ ਉਹ ਸਾਫ਼ ਸੁਥਰਾ ਦੇਣਾ ਆਪਾਂ, ਪਾਣੀ ਬਦਲਦੇ ਰਹੋ। ਜ਼ਿਆਦਾ ਇਹਨਾਂ ਨੂੰ ਠੰਡੀ ਹਵਾ ਵੀ ਨਾ ਲੱਗੇ, ਮੌਸਮ ਜੇ ਮੀਂਹ ਵਾਲਾ ਹੁੰਦਾ ਤਾਂ ਇਹਨਾਂ ਨੂੰ ਬਚਾ ਕੇ ਰੱਖਣਾ ਆਪਾਂ। ਮੌਸਮ ਉਸ ਤੋਂ ਸ਼ੈੱਡ ਸੁੱਡ ਗਿੱਲਾ ਹੋਣ ਤੋਂ ਵੀ ਬਚਾ ਕੇ ਰੱਖਣਾ ਜੀ, ਠੀਕ ਹੈ। ਤੇ ਜਦੋਂ ਠੰਡੀ ਹਵਾ ਚੱਲਦੀ ਹੈ, ਪਰਦੇ ਡਾਊਨ ਕਰ ਦਿਓ, ਜ਼ਿਆਦਾ ਠੰਡੀ ਹਵਾ ਹੋ ਜਵੇ ਜੇ ਕਦੇ। ਵੈਸੇ ਤਾਂ ਹੁਣ ਮੌਸਮ ਗਰਮੀ ਵਾਲਾ ਹੀ ਹੈ, ਗਰਮੀ ਸਮੇਂ ਇਹਨਾਂ ਨੂੰ ਕੂਲਰ ਵੀ ਲਾਓ ਜੀ। ਗਰਮੀ ਤੋਂ ਜਿੰਨੀ ਕੋਸ਼ਿਸ਼ ਹੁੰਦੀ ਹੈ ਬਚਾ ਕੇ ਰੱਖੋ। ਦੇਖੋ ਵੱਡਾ ਚੂਚਾ ਆਪਣਾ। ਤੇ ਬਾਕੀ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ, 98145 86919 ਨੰਬਰ 'ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਸ਼ਾਨਦਾਰ ਚਿਕਸ ਅਸੀਂ ਸੇਲ ਕਰਦੇ ਹਾਂ, ਆਪ ਇਹਨਾਂ ਦੀ ਦੇਖ ਰੇਖ ਕਰਦੇ ਹਾਂ ਆਪਾਂ, ਠੀਕ ਹੈ ਜੀ। ਕਿਸੇ ਦੇ ਸਿਰ 'ਤੇ ਨਹੀਂ ਆਪਾਂ ਛੱਡਦੇ, ਠੀਕ ਹੈ ਜੀ। ਤੇ ਬਾਕੀ ਟ੍ਰੇਨਿੰਗ ਆਪਣੇ ਵੱਲੋਂ ਫ੍ਰੀ ਹੁੰਦੀ ਹੈ ਜੀ। ਸਾਡੇ ਵੀਰਾਂ ਭੈਣਾਂ ਜਿਹੜੇ ਜਿਨ੍ਹਾਂ ਨੇ ਵੀ ਟ੍ਰੇਨਿੰਗ ਸਾਡੇ ਕੋਲੋਂ ਲੈਣੀ ਹੈ, ਉਹ ਟ੍ਰੇਨਿੰਗ ਫ੍ਰੀ ਹੋਊਗੀ ਬੁਕਿੰਗ ਤੋਂ ਬਾਅਦ। ਬੁਕਿੰਗ ਕਰਵਾਉਣ ਤੋਂ ਬਾਅਦ ਸਾਡੇ ਕੋਲੇ ਤੁਹਾਡੀ ਟ੍ਰੇਨਿੰਗ ਹੈ ਜਿਹੜੀ ਉਹ ਫ੍ਰੀ ਹੋਊਗੀ ਜੀ। ਦੇਖੋ ਕਿੰਨੀ ਵਧੀਆ ਕੁਆਲਿਟੀ ਹੈ। ਮੈਂ ਸਾਰੇ ਦਾ ਸਾਰਾ ਇਸ ਤਰ੍ਹਾਂ ਐਂ ਦਿਖਾਉਣਾ ਤੁਹਾਨੂੰ ਜਿਵੇਂ ਆਪਾਂ ਵੈਸੇ ਦੇਖੀਏ ਬਾਈ ਫੇਸ। ਮੈਂ ਇਹ ਨਹੀਂ ਵੀ ਕੈਮਰਾ ਭਜਾ ਕੇ ਲੰਘਾ ਦਿਆਂ ਵੀ ਤੁਹਾਨੂੰ ਪਤਾ ਨਾ ਲੱਗੇ। ਦੇਖ ਸਕਦੇ ਹੋ, ਸਾਰੇ ਆਪਾਂ ਗੇੜਾ ਦੇ ਰਹੇ ਹਾਂ। ਕਿਸੇ ਵੀ ਕੋਨੇ 'ਚ ਸ਼ੈੱਡ ਦੇ 'ਚ ਕੋਈ ਤੁਹਾਨੂੰ ਸੁਸਤ ਚੂਚਾ ਨਹੀਂ ਦਿਸੂਗਾ, ਸਾਰੇ ਐਕਟਿਵ ਨੇ, ਸਾਰੇ ਭੱਜੇ ਫਿਰਦੇ ਨੇ। ਦੇਖੋ, ਇਹ ਦੇਖੋ, ਠੀਕ ਹੈ ਜੀ। ਉੱਪਰ ਬੈਠੇ ਨੇ ਜਿਹੜੇ, ਇਹ ਉੱਚੀਆਂ ਫੱਟੀਆਂ ਲਾਈਆਂ ਹੋਈਆਂ ਨੇ, ਉਹਨਾਂ ਦੇ ਉੱਪਰ ਬੈਠਦੇ ਨੇ। ਜਦੋਂ ਇਹ ਛਾਲਾਂ ਮਾਰਨ ਲੱਗ ਜਾਂਦੇ ਨੇ, ਸਮਝੋ ਵੱਡਾ ਚੂਚਾ ਤੁਹਾਡਾ ਪੂਰਾ ਤਿਆਰ ਹੈ। ਤੇ ਜਿਨ੍ਹਾਂ ਨੇ ਵੀ ਲੈਣਾ ਹੈ ਚੂਚਾ, ਉਹ ਲੈ ਸਕਦੇ ਹੋ ਸਾਡੇ ਤੋਂ। ਬਹੁਤ ਹੀ ਵਧੀਆ ਤੇ ਸ਼ਾਨਦਾਰ ਚੂਚਾ ਸਾਡੇ ਕੋਲੇ, ਠੀਕ ਹੈ ਜੀ। ਤੇ ਬੁਕਿੰਗ ਕਰਵਾ ਲਓ 98145 86919। ਤੇ ਬਾਕੀ ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ, ਨਮਕ ਵਾਲਾ ਪਾਣੀ ਦਿਓ, 100 ਚੂਚੇ ਨੂੰ 2 ਚਮਚੇ ਨਮਕ ਦੇ 5-7 ਲੀਟਰ ਪਾਣੀ 'ਚ ਪਾ ਕੇ ਦੇ ਦਿਓ, ਠੀਕ ਹੈ ਜੀ। ਇੱਕ ਵਾਰ, 10 ਦਿਨ ਬਾਅਦ ਫੇਰ ਦੁਬਾਰਾ ਦੇ ਦਿਓ ਜੇ ਲੋੜ ਹੈ।
ਦੋ ਵਾਰ ਤਾਂ ਦੇ ਹੀ ਦਿਓ ਜੀ। ਪਾਣੀ 'ਚ ਘੋਲ ਕੇ ਹੀ ਦੇਣਾ, ਨਮਕ ਸਿੱਧਾ ਨਹੀਂ ਪਾਉਣਾ ਜੀ, ਚੂਚਾ ਮਰਨ ਲੱਗ ਜਾਂਦਾ, ਸਿੱਧਾ ਪਾਵਾਂਗੇ ਜੀ। ਤੇ ਇਸ ਤੋਂ ਇਲਾਵਾ ਤੁਸੀਂ ਇਹਨਾਂ ਨੂੰ ਡੀਵਾਰਮਿੰਗ ਕਰੋ ਜੀ। ਜਿਹੜੇ ਵੀਰਾਂ ਦਾ ਚੂਚਾ 2 ਮਹੀਨੇ ਦਾ ਹੋ ਗਿਆ ਜਾਂ 2 ਮਹੀਨੇ ਤੋਂ ਉੱਪਰ ਹੋ ਗਿਆ, ਉਹ ਡੀਵਾਰਮਿੰਗ ਕਰੋ ਜੀ, ਜ਼ਰੂਰੀ ਹੈ। ਐਲਬੋਮਾਰ ਦਵਾਈ ਆਉਂਦੀ ਹੈ, ਐਲਬੋਮਾਰ ਦਵਾਈ ਤੁਸੀਂ 100 ਚੂਚੇ ਨੂੰ ਜਿਹੜਾ 2 ਮਹੀਨੇ ਤੋਂ ਉੱਪਰ ਹੈ ਉਹਨੂੰ 30 ml ਪਾ ਕੇ ਪਾਣੀ 'ਚ, 5 ਲੀਟਰ ਪਾਣੀ 'ਚ 100 ਚੂਚੇ ਨੂੰ ਉਹ ਦਿਓ ਪੀਣ ਲਈ, ਠੀਕ ਹੈ ਜੀ। ਇਸ ਤੋਂ ਇਲਾਵਾ ਜੇ ਤੁਹਾਡਾ ਚੂਚਾ, ਜਿਵੇਂ ਇੱਕ ਹੋਰ ਦੱਸਣਾ ਤੁਹਾਨੂੰ, ਜਾਣਕਾਰੀ ਦੇਣੀ ਹੈ, ਜੇ ਤੁਹਾਡਾ ਚੂਚਾ ਪਤਲੀ ਬਿੱਠ ਕਰਦਾ ਹੈ, ਪਾਣੀ ਵਾਲੀ ਜਾਂ ਪਤਲੀ ਕਰਦਾ ਹੈ ਤੇ ਜਾਂ ਗੁੜ ਵਰਗੀ ਕਰਦਾ ਹੈ, ਉਹਦੇ ਲਈ ਤੁਸੀਂ ਕੀ ਕਰਨਾ ਹੈ, ਉਹਦੇ ਲਈ ਗੋਲੀ ਦੇਣੀ ਹੈ ਇਹਨਾਂ ਨੂੰ। ਉਹ ਗੋਲੀ ਕੁੱਟ ਕੇ 3 ਦਿਨ, ਇੱਕ ਗੋਲੀ 3 ਲੀਟਰ ਪਾਣੀ 'ਚ ਦੇਣੀ ਹੁੰਦੀ ਹੈ 100 ਚੂਚੇ ਨੂੰ, ਠੀਕ ਹੈ ਜੀ। ਉਹ ਜਿਨ੍ਹਾਂ ਨੂੰ ਕੋਈ ਲੋੜ ਹੋਵੇ ਮੈਨੂੰ WhatsApp 'ਤੇ ਮੈਸੇਜ ਕਰ ਸਕਦਾ ਜੀ, ਉਹ ਤੁਹਾਨੂੰ ਉਹਦੀ ਫੋਟੋ ਪਾਈ ਜਾਊਗੀ। ਮੇਰੇ ਨਾਂ ਦੇਖੋ, ਮੇਰੇ ਵੀ ਨਹੀਂ ਉਹਦਾ ਯਾਦ ਆਉਂਦਾ, ਠੀਕ ਹੈ ਜੀ। ਇੱਕ ਪਾਣੀ 'ਚ ਇਹਨਾਂ ਨੂੰ ਤੁਸੀਂ ਦਿਆ ਕਰੋ ਜੀ ਇਲੈਕਟ੍ਰੋਲ ਪਾਊਡਰ, ਠੀਕ ਹੈ ਨਾ, ਉਹ ਜ਼ਰੂਰ ਦਿਆ ਕਰੋ ਪੀਣ ਲਈ। ਦੇਖੋ ਚੂਚਾ ਤੁਹਾਨੂੰ ਦਿਸ ਰਿਹਾ, ਮੈਂ ਕੋਈ ਇਹਨੂੰ ਇਹ ਨਹੀਂ ਹੈਗਾ ਵੀ ਤੁਹਾਨੂੰ ਭਜਾ ਕੇ ਲੰਘਾ ਦਿੰਦਾ ਕੈਮਰਾ, ਐਂ ਇੱਦਾਂ ਨਹੀਂ ਆਪਣਾ ਕੰਮ। ਆਪਣਾ ਕੰਮ ਹੈ ਪੂਰੀ ਕੁਆਲਿਟੀ ਦੇਖੋ ਦਿਸ ਰਿਹਾ, ਪਿਓਰ ਦਿਖਾਉਣਾ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਵੱਡਾ ਚੂਚਾ ਮੇਰੇ ਵੀਰਾਂ ਨੇ ਲੈਣਾ ਹੈ, ਉਹ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ ਜੀ, WhatsApp message ਕਰ ਦਿਓ। ਦੁਪਹਿਰ ਵੇਲੇ ਫੋਨ ਨਾ ਮੇਰੇ ਵੀਰ ਕਰਿਓ ਜੀ, ਫੋਨ 12 ਵਜੇ ਤੋਂ ਤੱਕ ਕਰ ਸਕਦੇ ਹੋ ਸਵੇਰੇ, ਉੱਧਰ ਸ਼ਾਮ ਨੂੰ ਤੁਸੀਂ ਕਰ ਸਕਦੇ ਹੋ 4 ਵਜੇ ਤੋਂ ਲੈ ਕੇ 10 ਵਜੇ ਤੱਕ। ਸ਼ਾਮ ਨੂੰ 4 ਵਜੇ ਤੋਂ ਲੈ ਕੇ 10, 11 ਵਜੇ ਤੱਕ ਕਰ ਲਓ, 10 ਵਜੇ ਤੱਕ ਹੀ ਰੱਖੋ ਸ਼ਾਮ ਨੂੰ 4 ਤੋਂ 10। ਸਵੇਰੇ ਤੁਸੀਂ ਰੱਖੋ ਜੀ 6 ਤੋਂ 12 ਵਜੇ ਤੱਕ। ਤੁਹਾਨੂੰ ਫੋਨ ਕਰ ਸਕਦੇ ਹੋ। ਜੇ ਦੋ ਵਾਰ ਤੋਂ ਵੱਧ ਫੋਨ ਨਾ ਕਰੋ ਜੀ, ਆਪੇ ਅਸੀਂ ਕਰ ਲਾਂਗੇ ਤੁਹਾਨੂੰ। ਪਰ ਮੇਰੀ ਬੇਨਤੀ ਹੈ ਵੀ ਫਾਲਤੂ ਫੋਨ ਨਾ ਕਰਿਓ। ਜਿਨ੍ਹਾਂ ਨੇ ਚੂਚਾ ਲੈ ਕੇ ਲੈਣਾ, ਬੁਕਿੰਗ ਕਰਾਉਣੀ ਹੈ, ਵਧੀਆ ਚੂਚਾ ਲੈਣਾ, ਸਸਤੇ ਵਾਲੇ ਵੀ ਫੋਨ ਨਾ ਕਰਿਓ ਜੀ, ਕਿਉਂਕਿ ਅਸੀਂ ਤਾਂ ਸੋਨਾ ਤਿਆਰ ਕਰਦੇ ਹਾਂ, ਪਿੱਤਲ ਨਹੀਂ। ਸੋਨਾ ਦਾ ਸੋਨੇ ਦਾ ਹੀ ਮੁੱਲ ਲੱਗੂਗਾ, ਪਿੱਤਲ ਆਪਾਂ ਵੇਚਦੇ ਨਹੀਂ, ਠੀਕ ਹੈ ਜੀ। ਵਧੀਆ ਬਰੀਡ, ਸ਼ਾਨਦਾਰ ਵੈਕਸੀਨ ਕੀਤੀ ਹੋਈ ਸਾਰੀ, ਐਕਸਟਰਾ ਵੈਕਸੀਨ ਵੀ ਕਰ ਗਈ ਹੁੰਦੀ ਹੈ ਸਾਡੀ ਤਾਂ, ਜਿਹੜੀ ਇਹਨੂੰ ਇਨਫੈਕਸ਼ਨ ਤੋਂ ਵੀ ਬਚਾਉਂਦੀ ਹੈ, ਠੀਕ ਹੈ ਜੀ। ਤੇ ਹੋਰ ਬਹੁਤ ਫਾਇਦੇ ਕਰਦੇ ਆ ਇਹਨਾਂ ਅਸੀਂ ਇਸ ਵੈਕਸੀਨ ਨਾਲ ਤੁਹਾਡੇ, ਵੀ ਕੋਈ ਬਿਮਾਰੀ ਨਾ ਲੱਗੇ।
ਤੇ ਬੁਕਿੰਗ ਕਰਾ ਲਓ ਜੀ 98145 86919 ਤੇ। ਇੱਕ ਇਹ ਹੈ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲਾਂ ਨੂੰ ਸਾਡਿਆਂ ਨੂੰ। Grewal poultry king YouTube channel, ਜਿਹਦੇ ਤੇ ਵੀਡੀਓ ਪਾਉਂਦੇ ਆ ਆਪਾਂ। ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਹੈ ਜੀ ਆਪਣਾ, ਉਹਨੂੰ ਵੀ ਫੋਲੋ ਕਰਿਓ। ਇੱਕ ਆਪਣਾ ਬਲੌਗਿੰਗ ਦਾ ਚੈਨਲ ਹੈ, ਪਰਿਵਾਰਕ ਚੈਨਲ ਹੈ ਆਪਣਾ ਗਰੇਵਾਲ ਸੰਗਰੂਰ, ਗਰੇਵਾਲ ਪੰਜਾਬੀ ਬਲੌਗ, ਉਹ ਸਾਡਾ ਪਰਿਵਾਰਕ ਬਲੌਗ ਵਾਲਾ ਚੈਨਲ ਹੈ, ਉਹਦੇ ਤੇ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਮੈਂ ਇਹੀ ਕਹੂੰਗਾ, ਜਿਨ੍ਹਾਂ ਨੇ ਚੂਚਾ ਲੈਣਾ ਜੀ, ਬੁਕਿੰਗ ਕਰਾ ਲਓ।